ਉਹ ਲੈ ਸਰਪੰਚਾ, ਬੁੱਧੂ ਨੰਗਾ ਦਾ ਦਿਓ ਬੈਠਾ ਵਾ ਤੇ ਆਪਾਂ ਇਹਨਾਂ ਦੇ ਘਰ ਚੱਲੇ ਹਾਂ।
ਚਲਾ ਇਹਨੂੰ ਇੱਥੇ ਮਿਲ ਲੈਨੇ ਆ।
ਗਰਮੀ ਨੇ ਤਾਂ ਲਿਆ ਹੀ ਮਾਰਿਆ।
ਬੁੱਧੂ, ਤੇਰਾ ਇੱਥੇ ਕੀ ਬਣ ਡਿਆ ਵਾ?
ਕੀ ਗੱਲ ਸਰਪੰਚਾ, ਕਣਕ ਆ ਗਈ ਸਾਡੀ ਫੇਰ?
ਉਹ ਕਣਕ ਨੂੰ ਰੋਂਦੇ ਰਿਹਾ ਕਰੋ। ਉਹ ਲਾਟਰੀ ਨਿਕਲੀ ਤੇਰੀ ਲਾਟਰੀ।
ਸਰਪੰਚਾ ਕੋਈ ਨੌਕਰੀ ਵੀ ਕੱਢੋ।
ਓਏ ਨੌਕਰੀ ਨੂੰ ਘੱਟ ਆ, ਪੂਰਾ ਦੋ ਕਰੋੜ ਆਇਆ, ਦੋ ਕਰੋੜ। ਭਾਪੇ ਨੂੰ ਜਾ ਕੇ ਦੱਸ ਦੇ ਕਿ ਆਧਾਰ ਕਾਰਡ ਤਿਆਰ ਰੱਖੇ, ਅਸੀਂ ਆਉਨੇ ਆ।
ਉਹ ਬੈਲੀਆ, ਆ ਲਾਟਰੀ ਵਾਲਾ ਕੀ ਚੱਕਰ ਆ?
ਉਹ ਲਾਟਰੀ ਨਿਕਲੀ ਤੁਹਾਡੀ ਲਾਟਰੀ, ਜਿੱਦਾਂ ਪਾਈ ਦੀ ਨਹੀਂ ਲਾਟਰੀ, ਉਦਾਂ ਤੁਹਾਡਾ ਦੋ ਕਰੋੜ ਨਿਕਲਿਆ ਪੂਰਾ।
ਹਾਂ ਹੈ
ਉਹ ਢਾ ਦੋ ਹੁਣ ਕੋਠੇ ਕੁਠੇ। ਉਹ ਨੰਗ ਲੱਥ ਗਏ ਤੁਹਾਡੇ ਨਾਮ ਮਗਰੋਂ। ਉਹ ਨੰਗ ਲਾ ਕੇ ਨਾ ਤੇ ਦੇ ਦੋ ਕਿਸੇ ਨੂੰ।
ਹਾਂ, ਤੈਨੂੰ ਨਾ ਦੇ ਦਈਏ।
ਉਹ ਨਾ ਭਰਾ, ਮੈਂ ਵੈਲੀ ਠੀਕ ਆ, ਤੂੰ ਨਾ ਭਾਪੇ ਹੁਣਾਂ ਨੂੰ ਦੱਸ ਜਾ ਕੇ, ਮੈਂ ਹੁਣਾ ਸਰਪੰਚ ਹੁਣਾਂ ਨੂੰ ਲੈ ਕੇ।
ਹਾਂ ਸਹੀ ਆ ਵੇ। ਸਾਡਾ ਤੇ ਕਦੀ ਕਿਸਮਤ ਪੁੜੀ ਚੋਂ ਨਾਮ ਨਹੀਂ ਨਿਕਲਿਆ ਤੇ ਇਹ ਆਂਦਾ ਦੋ ਕਰੋੜ ਨਿਕਲਾਇਆ। ਸਰਪੰਚ ਆ ਝੂਠ ਥੋੜਾ ਮਾਰਦਾ ਹੋਊਗਾ। ਚੱਲ ਭਾਪੇ ਨੂੰ ਜਾ ਕੇ ਦੇਨੇ ਖੁਸ਼ਖਬਰੀ, ਦੋ ਕਰੋੜ, ਯੈਸ। ਹਾਏ ਦੋ ਕਰੋੜ ਪਾਪਾ। ਹਾਏ ਹਾਏ, ਸਾਡਾ ਤੇ ਬੂਆ ਵੀ ਨਹੀਂ ਹੈਗਾ, ਹੁਣ ਮੈਂ ਕੀ ਮਾਰਾਂ? ਚੱਲ ਕੋਈ ਨਹੀਂ, ਪਾਪੇ ਨੂੰ ਆਵਾਜ਼ ਹੀ ਮਾਰਦਾ। ਪਾਪਾ ਪਾਪਾ। ਉਹ ਪਾਪੇ ਨੂੰ ਇੰਨੀ ਹਵਾ ਮਾਰੀ ਆ ਨਾ, ਪਾਪੇ ਦੀ ਹਵਾ ਮੁੱਕ ਗਈ ਆ। ਚੱਲ ਠਾ ਪਾਪੇ ਨੂੰ। ਪਾਪਾ, ਹਾਏ ਪਾਪਾ। ਓਏ ਰੱਬਾ, ਲਾਟਰੀ ਦੇ ਕੇ ਮਗਰੇ ਪਾਪਾ ਚੁੱਕ ਲਿਆ ਈ ਓ। ਪਾਪਾ
ਓਏ ਜੀਂਦਾ ਵਾਂ ਮੈਂ, ਕੁੜੀ ਹੋਵੇ ਚਾਉਣਿਆ ਤੁਸੀਂ ਤੇ ਮੈਨੂੰ ਮਰਿਆ ਹੀ ਭਾਲਦੇ ਜੇ ਵੀ ਮਰ ਜੇ।
ਓਏ ਓ ਨਾ ਭਰਾਵਾ, ਤੈਨੂੰ ਦੋ ਚਾਰ ਦਿਨ ਕੁੱਖ ਹੋਵੇ ਬਣਾਉਣ।
ਬੜੀ ਲੰਮੀ ਉਮਰ ਦੇਣ ਡਿਆ ਮੈਨੂੰ ਹੈ।
ਉਹ ਲੰਮੀ ਉਮਰ ਨਹੀਂ, ਜਿਹੜੀ ਹੁਣ ਮੈਂ ਤੈਨੂੰ ਗੱਲ ਦੱਸਣ ਲੱਗਾ ਨਾ, ਇਹ ਸੁਣ ਕੇ ਤੂੰ ਮਰਦਾ ਤਾਂ ਨਹੀਂ ਆ, ਪਰ ਤੇਰੀ ਜ਼ੁਬਾਨ ਨੂੰ ਵਲ ਬੁੱਲਣਾ ਪੈ ਜੇ।
ਹੂੰ ਕੰਜਰ ਦਿਆ, ਕਿਹੜੀ ਏਡੀ ਕਲਹਿਣੀ ਗੱਲ ਲੈ ਆਇਆ ਜਿਹੜੀ ਮੈਨੂੰ ਦੱਸਣ ਲੱਗਾ ਵਾਂ?
ਉਹ ਕਲੈਣੀ ਨਹੀਂ, ਖੁਸ਼ਖਬਰੀ ਦੇਣ ਲੱਗਾ ਤੈਨੂੰ ਇੱਕ।
ਅੱਜ ਤੱਕ ਦੇ ਤੂੰ ਮੈਨੂੰ ਦੁੱਖ ਭਰੀਆਂ ਖਬਰਾਂ ਦੱਸੀਆਂ ਸਾਰੀਆਂ।
ਉਹ ਨਹੀਂ, ਸਰਪੰਚ ਮਿਲਿਆ ਮੈਨੂੰ, ਕਹਿੰਦਾ ਪੂਰੀ ਤੁਹਾਡੇ ਦੋ ਕਰੋੜ ਦੀ ਲਾਟਰੀ ਨਿਕਲੀ ਆ।
ਹੂੰ ਉਹ ਜਾ, ਤੈਨੂੰ ਐਵੇਂ ਮਾਰਦਾ ਹੋਣਾ ਸਰਪੰਚ।
ਹੂੰ
ਦੋ ਕਰੋੜ ਦੀ ਲਾਟਰੀ, ਆਪਾਂ ਤੇ ਕੋਈ ਲਾਟਰੀ ਲੂਟਰੀ ਪਾਈ ਨਹੀਂ।
ਲੈ ਤੈਨੂੰ ਬਹੁਤ ਪਤਾ ਵਾ, ਤੂੰ ਗਾੜੀ ਕੰਨ ਕੋ ਲੱਗਾ ਰਿਹਾ ਵਾ, ਤੈਨੂੰ ਪਤਾ ਵਾ ਸਰਕਾਰੀ ਕੰਮਾਂ ਦਾ।
ਹਾਂ,
ਸਰਪੰਚ ਆ, ਅਗਲਾ ਝੂਠ ਥੋੜਾ ਮਾਰਦਾ।
ਆਪਣਾ ਦੋ ਕਰੋੜ ਕਿੱਥੋਂ ਨਿਕਲਣਾ ਵਾ? ਆਪਣੇ ਦੇ ਨਾਂ ਦੇ ਮਗਰ ਵੀ ਨੰਗ ਲੱਗਦਾ, ਤੈਨੂੰ ਮਖੌਲ ਕਰਦਾ ਹੋਣਾ ਸਰਪੰਚ।
ਮਖੌਲ ਕਰਨ ਨੂੰ ਮੈਂ ਉਹਦੀ ਭਾਬੀ ਆ, ਉਹਨੇ ਮੇਰੇ ਨਾਲ ਮਖੌਲ ਕਰਨੇ। ਉਹ ਇੱਥੇ ਸਰਕਾਰਾਂ ਦੇ ਬੰਦੇ ਹਜ਼ਾਰਾਂ ਕਰੋੜ ਰੁਪਈਆ ਖਾ ਜਾਂਦੇ ਆ, ਉੱਥੇ ਸਾਡੇ ਦੋ ਕਰੋੜ ਨਾਲ ਉਹਨਾਂ ਨੂੰ ਕੀ ਫਰਕ ਪੈਣ ਡਿਆ। ਉਹ ਮੋਦੀ ਵਾਲੀ ਨਹੀਂ ਖਬਰ ਸੁਣੀ ਤੂੰ?
ਹੈਂ? ਆਹੋ ਯਾਰ, ਉਹ ਕਹਿੰਦਾ ਸੀ ਉਦੋਂ ਵੀ ਚੌਦਾਂ ਚੌਦਾਂ ਲੱਖ ਰੁਪਈਆ ਦੇਣਾ, ਕੀ ਪਤਾ ਵਿਆਜ ਲੱਗ ਗਿਆ ਹੋਵੇ ਪੈਸਿਆਂ ਨੂੰ।
ਹਾਂ ਪਾਪਾ ਮੇਰੀ ਸੁਣ ਗੱਲ, ਗੁਰੂਆ ਤੂੰ ਤੇ ਦੋ ਸੌ ਲੈ ਕੇ ਨਹੀਂ ਮਾਣ, ਹੁਣ ਤੇ ਦੋ ਕਰੋੜ ਆਉਣ ਲੱਗਾ ਤੇਰੇ ਖਾਤੇ 'ਚ। ਇਹ ਨਾ ਹੋਵੇ ਸ਼ਰਾਬ ਪੀ ਕੇ ਤੇ ਤੂੰ ਨਾਲੀਆਂ 'ਚ ਡਿੱਗਾ ਫਿਰੇ, ਹੁਣ ਸਾਡੀ ਵੀ ਕੋਈ ਇੱਜ਼ਤ ਆ।
ਓਏ ਨਹੀਂ ਉਹ ਡਿੱਗਦਾ ਮੈਂ ਨਾਲੀਆਂ, ਦੋ ਕਰੋੜ ਮੇਰੇ ਖਾਤੇ 'ਚ ਆਇਆ ਨਾ, ਪਰੇ ਪਰੇ ਹੋ ਗਏ ਬਹੁਤ ਫਿਰ ਮੇਰੇ ਲਾਗੋਂ ਮਾੜਾ ਮਾੜਾ।
ਆਹ ਉਹ ਨਹੀਂ ਨਹੀਂ, ਅਸੀਂ ਤੇਰੇ ਪੁੱਤ ਆ, ਏਦਾਂ ਕਿੱਦਾਂ ਪਰੇ। ਪਰ ਇੱਕ ਗੱਲ ਮੇਰੀ ਸੁਣ ਪਾਪਾ, ਮੇਰਾ ਇੱਕ ਯਾਰ ਨਾ ਮਨਿੰਦਰ, ਉਹ ਆਂਦਾ ਸੀਗਾ ਮੇਰੇ ਪਾਪੇ ਨੇ ਸਾਨੂੰ ਕੋਠੀ ਪਾ ਕੇ ਦਿੱਤੀ ਆ, ਪਿੰਡ 'ਚ ਸਾਰਿਆਂ ਤੋਂ ਉੱਚੀ ਸਾਡੀ ਕੋਠੀ ਆ, ਤੇ ਤੂੰ ਸਾਡੇ ਲਈ ਕੀ ਕਰੇਂਗਾ?
ਹਾਂ ਹੂੰ ਲੈ ਉਹ ਮੈਂ ਓਏ ਉਹਨੇ ਤੇ ਕੋਠੀ ਪਾ ਕੇ ਦਿੱਤੀ ਆ।
ਹਾਂ ਹਾਂ
ਮੈਂ ਪੁੱਤ ਤੁਹਾਨੂੰ ਇਹੋ ਜਿਹਾ ਬੰਗਲਾ ਬਣਾ ਕੇ ਦੇਣਾ ਨਾ, ਜਿਹੜੀ ਚੀਜ਼ ਨੂੰ ਤੁਹਾਡਾ ਦਿਲ ਕਰੂਗਾ ਨਾ ਉਹ ਸੋਚਣਾ ਨੱਪ ਦਿਓ, ਉਹ ਚੀਜ਼ ਆ ਜਾਣੀ ਉਸੇ ਵੇਲੇ ਹਾਜ਼ਰ।
ਹਾਂ ਹਾਂ ਹੂੰ ਸੋਚਣ ਕੌਣ ਨੱਪੇ ਇੰਨਾ ਔਖਾ,
ਜਾ ਦਲਿੱਦਰ ਦੇ ਮਾਰਿਓ, ਸੋਚ ਵੀ ਨਹੀਂ ਨੱਪ ਸਕਦੇ ਤੁਸੀਂ ਹੁਣ।
ਇੰਨੇ ਪੈਸੇ ਆ ਜਾਣੇ ਤੇ ਹਲੇ ਵੀ ਸੋਚਾਂ ਤੇ ਹੀ ਰਹਿਣਾ ਵਾ।
ਕਦੋਂ ਕਹਿੰਦਾ ਸੀ ਸਰਪੰਚ ਆਉਣਾ ਵਾ?
ਬਸ ਉਹ ਤੇ ਆਉਣ ਲੱਗੇ ਆ, ਉਹ ਆਂਦਾ ਜਾ ਕੇ ਜਗ੍ਹਾ ਜੁਗਾ ਬਣਾਓ। ਮੈਂ ਤੇ ਨਿੱਕਾ ਕੋਠੇ ਦਾ ਢਾ ਦਈਏ, ਪਹਿਲਾਂ ਕੋਠੇ ਪਾ ਲਈਏ।
ਉਹ ਨਹੀਂ ਨਹੀਂ ਵੱਡਿਆ, ਸਰਪੰਚ ਨੂੰ ਆ ਲੈਂਦੇ ਫੇਰ ਹੀ ਢੋਨੇ ਆ।
ਹਾਂ
ਪਾਪਾ ਮੈਂ ਨਹੀਂ ਹੁਣ ਤੁਰ ਕੇ ਸਕੂਲੇ ਜਾਇਆ ਕਰਨਾ, ਮੈਨੂੰ ਅੰਗਰੇਜ਼ੀ ਸਕੂਲੇ ਪਾਓ ਗੱਡੀ ਵਾਲੇ।
ਲੈ
ਉਹ ਪੁੱਤ ਦੋ ਕਰੋੜ ਲੈ ਕੇ ਵੀ ਆਪਾਂ ਪੜ੍ਹਨਾ ਵਾ। ਓਏ ਹੁਣ ਤੇ ਆਪਾਂ ਲੋਕਾਂ ਨੂੰ ਪੜ੍ਹਨੇ ਪਾਉਣਾ ਵਾ।
ਲੈ ਪਾਪਾ, ਉਹ ਗੁਰੂਆ ਦੋ ਕਰੋੜ ਪਾਪਾ ਇਹਨੂੰ ਲੱਗਦਾ ਪਤਾ ਹੀ ਨਹੀਂ, ਪਤਾ ਨਾ ਲੱਗਦਾ ਪਾਪਾ ਤੈਨੂੰ ਨਹੀਂ ਆ ਤੇ।
ਦੋ ਬੁੱਧੂ ਮੇਰੀ ਗੱਲ ਸੁਣ ਲਾ, ਹੈਗਾ ਤੂੰ ਬੁੱਧੂ ਆ।
ਹਾਂ ਹਾਂ ਪਾਪਾ। ਹੂੰ
ਇਹ ਨਾ ਹੋਵੇ ਕਿ ਆਪਣੀਆਂ ਸਾਰੇ ਰੰਗ 'ਚ ਕੋਈ ਭੰਗ ਪੈ ਜੇ, ਝਿੰਮੇ ਨੂੰ ਸੱਦ ਲਈਏ, ਪੜ੍ਹਿਆ ਲਿਖਿਆ ਹੈਗਾ ਵਾ, ਉਹਨੂੰ ਪੁੱਛਦੇ ਆ ਭਲਾ ਕੋਈ ਆਈ ਗੱਲ।
ਤੁਸੀਂ ਨਾ ਤੁਹਾਨੂੰ ਨਹੀਂ ਯਕੀਨ ਆਉਣਾ ਮੇਰੇ ਤੇ, ਤੈਨੂੰ ਤੇਰੇ ਪੁੱਤ ਤੇ ਮਾਸਾ ਯਕੀਨ ਨਹੀਂ, ਸ਼ਰੀਕਾਂ ਨੂੰ ਸੱਦਣ ਡਿਆ ਵਾ।
ਉਹ ਪੁੱਤ ਫੇਰ ਵੀ ਪੜ੍ਹਿਆ ਲਿਖਿਆ ਵਾ ਥੋੜਾ ਬਹੁਤਾ, ਤੈਨੂੰ ਕੀ ਪਤਾ ਤੂੰ ਸੱਤਵੀਂ ਚੋਂ ਸੱਤ ਤੇ ਫੇਲ ਹੋਇਆ।
ਲੈ ਓਏ ਇਹ ਤੇ ਸਾਨੂੰ ਵੇਖ ਕੇ ਉਦਾਂ ਨਹੀਂ ਜਰਦੇ ਤੇ ਤੂੰ ਇਹਨਾਂ ਦੇ ਕੰਨੀ ਪਾਉਣ ਆ, ਜਾ ਸੱਦ ਲਾ ਫਿਰ।
ਮੁੰਡਾ ਚੰਗਾ ਵਾ, ਸੱਦਣਾ ਵਾ ਤੇ ਜਾ ਬਿੱਟੂ ਸੱਦ ਕੇ ਲਿਆ, ਤੇ ਮੈਨੂੰ ਆਵਾਜ਼ ਮਾਰ ਕੇ ਲਿਆ, ਉਹਨੂੰ ਕਹ ਸਾਦਾ ਤੇਰਾ ਤਾਇਆ।
ਹੂੰ ਲਿਆ ਝਿੰਮੇ ਨੂੰ, ਮੇਰੇ ਨਾਲੋਂ ਦੋ ਕਲਾਸਾਂ ਅੱਗੇ ਕੀ ਪੜ ਗਿਆ ਤੂੰ ਤੇ ਉਹਨੂੰ ਹੀ ਮਾਸਟਰ ਸਮਝ ਲਿਆ ਈ।
ਲਾਟਰੀ ਕਿਹਦੀ ਨਿਕਲੀ
ਤੁਹਾਡੀ ਪਾਪਾ ਜੀ
ਤੇ ਫੇਰ ਮੇਰੀ ਮੰਨੀ ਜਾਣੀ, ਤੂੰ ਕਿਉਂ ਡਿਆ ਵਾ? ਜਾ ਉਹ ਲਿਆ ਸੱਦ ਕੇ।
ਸੱਦ ਲੋ ਭਰਾਵਾ ਫਿਰ।
ਉਹ ਲੈ ਝਿੰਮੇ ਹੋਣੀ ਵੀ ਆ ਹੀ ਗਏ ਈ।
ਲੈ ਉਹ ਇੱਥੇ ਤੇ ਇੱਕ ਨਹੀਂ ਮਾਣ, ਇਹ ਸਿੰਡਲ ਜਿਹਾ ਦੋਵਾਂ ਨੂੰ ਚੁੱਕੀ ਲਿਆਉਣ ਡਿਆ, ਹੁਣ ਨਹੀਂ ਪੂਰੀਆਂ ਪੈਣੀਆਂ, ਹੋ ਗਿਆ ਕਲੈਣ ਪੁਣਾ।
ਆ ਕੁਛ ਨਹੀਂ ਹੁੰਦਾ, ਕੋਈ ਨਹੀਂ।
ਹੂੰ
ਤਾਇਆ ਜੀ
ਉਹ ਬੱਲੇ ਪੁੱਤ ਕੀ ਹਾਲ ਆ?
ਓਏ ਆਹੋ ਆਹੋ ਬੁਲਾਈ ਆ,
ਓਏ ਆ ਜਾਓ ਬਹਿ, ਇੱਧਰ ਬਹਿਣ ਦੇ ਮੁੰਡਿਆਂ ਨੂੰ, ਐਨੂੰ ਹੋ ਇੱਧਰ ਹੋ ਕੇ ਬਹਿ।
ਸਿਰ ਤੇ ਨਾ ਬਾਲਾ ਮੈਂ ਆ ਬਹਿ ਜਾਣ ਆਵੇ ਜਗ੍ਹਾ ਕਿੰਨੀ।
ਕੋਈ ਨਹੀਂ ਕੋਈ ਨਹੀਂ ਤਾਇਆ ਜੀ, ਬੈਠੇ ਬੈਠੇ।
ਆ ਬਾਹ ਬਾਹ ਪੁੱਤ, ਬਾਹ ਬਾਹ ਬੈਠੋ ਬੈਠੋ।
ਹੂੰ
ਯਾਰ ਝੰਮਿਆ ਇੱਥੇ ਬਹਿ। ਪੁੱਤ ਸਰਪੰਚ ਮਿਲਿਆ ਸਵੇਰੇ ਬੁੱਧੂ ਨੂੰ, ਭਲਾ ਕੋਈ ਲਾਟਰੀਆਂ ਲੂਟਰੀਆਂ ਨਿਕਲ ਡੀਆਂ ਵਾ ਪਿੰਡ ਦੇ ਵਿੱਚ?
ਅੱਛਾ ਜੀ। ਕਿਹੜੀ ਲਾਟਰੀ ਤਾਇਆ ਜੀ?
ਓ ਯਾਰ ਆ ਬੁੱਧੂ ਸੁਣ ਕੇ ਆਏ ਸਵੇਰੇ ਸਰਪੰਚ ਕੋਲੋਂ ਵੀ ਸਰਪੰਚ ਕਹਿੰਦਾ ਵੀ ਤੁਹਾਡੀ ਦੋ ਕਰੋੜ ਦੀ ਲਾਟਰੀ ਨਿਕਲੀ ਆ।
ਉਹ ਤਾਇਆ ਜੀ ਇਦਾਂ ਦੀ ਕੋਈ ਗੱਲ ਨਹੀਂ, ਇਹ ਤੇ ਹੈ ਹੀ ਬੁੱਧੂ ਆ।
ਹੂੰ
ਲੈ ਲੱਗ ਗਈ ਨਾ ਅਗਲੇ ਦੇ ਕਾਲਜੇ 'ਚ ਅੱਗ, ਹੋਰ ਦੱਸ ਇਹਨਾਂ ਨੂੰ ਸ਼ਰੀਕਾਂ ਨੂੰ ਸੱਦ ਕੇ ਬਹਿ ਗਿਆ ਵਾਂ।
ਉਹ ਨਹੀਂ ਪੁੱਤ ਦੱਸ ਮੈਨੂੰ ਕੋਈ ਹੈ ਇਦਾਂ ਦੀ ਗੱਲ? ਕੋਈ ਸਰਕਾਰ ਨੇ ਕੋਈ ਖਬਰ ਖੋਰ ਕੋਈ ਆਈ ਟੀਵੀ ਦੇ ਵਿੱਚ?
ਉਹ ਤਾਇਆ ਜੀ, ਇਦਾਂ ਦੀ ਕੋਈ ਗੱਲ ਨਹੀਂ ਆ। ਜੇ ਇਦਾਂ ਸਰਕਾਰ ਦੋ ਦੋ ਕਰੋੜ ਦੇਣ ਦਾ ਵੀ ਫੇਰ ਤੇ ਸਰ ਗਿਆ ਵਾ।
ਇਹ ਨਹੀਂ ਚਾਹੁੰਦੇ ਕਾਮਯਾਬ ਹੋ ਜਾਈਏ। ਤੂੰ ਹੋਰ ਦੱਸ ਇਹਨਾਂ ਨੂੰ, ਮੈਂ ਤਾਂ ਤੈਨੂੰ ਤੈਨੂੰ ਤੇਰੇ ਪੁੱਤ ਤੇ ਯਕੀਨ ਨਹੀਂ ਨਾ ਹੈਗਾ।
ਉਹ ਚੱਲ, ਸਰਪੰਚ ਨੇ ਫੇਰ ਆ ਹੀ ਜਾਣਾ ਵਾ, ਕਦੋਂ ਕਹਿੰਦਾ ਸੀ ਆਉਣਾ ਸਰਪੰਚ।
ਹੂੰ ਆਉਂਦੇ ਹੋਣੇ ਆ ਕਿ ਅਗਲੇ।
ਕੋਈ ਨਹੀਂ,
ਚੱਲ ਫੇਰ ਬਹਿ ਹੀ ਆ ਝੰਮਿਆ, ਸਰਪੰਚ ਆਉਣ ਹੀ ਵਾਲਾ, ਕੋਈ ਨਹੀਂ ਫਿਰ ਸਰਪੰਚ ਆਉਂਦਾ ਤੇ ਫੇਰ।
ਕੋਈ ਨਹੀਂ, ਕਰ ਲੈਨੇ ਸਰਪੰਚ ਨਾਲ ਗੱਲ।
ਕਰਾਂਗੇ ਕਿ ਕਰਨੀ ਕਿਉਂ ਨਹੀਂ ਆ? ਤੁਹਾਨੂੰ ਤੇ ਅੱਗੇ ਆ, ਸਾਨੂੰ ਵੇਖ ਕੇ ਤਾਂ ਜੜਦੇ ਨਹੀਂ ਆ, ਤੁਹਾਡੇ ਕੁੱਲੇ ਕਿਤੇ ਸਵਾਰੇ ਜਾਣਗੇ।
ਉਹ ਬਹਿ ਚੁੱਪ ਕਰਕੇ, ਕੁੱਲੇ ਤੇਰਿਆਂ ਨੂੰ ਐਡਾ ਹੋ ਗਿਆ ਕਿਤੇ ਕੁਛ। ਕੋਈ ਗੱਲ ਨਹੀਂ ਪੁੱਤ, ਕੋਈ ਨਹੀਂ, ਸਰਪੰਚ ਆਉਂਦਾ ਵਾ, ਆਪਾਂ ਕਰਦੇ ਆਂ ਗੱਲ। ਉਹ ਜਾ ਇੱਥੋਂ ਉੱਠ ਕੇ ਪਰੇ ਜਾ।
ਪਾਪਾ ਦੋ ਕਰੋੜ ਆ ਫੜਦਾ, ਸ਼ਰੀਕਾਂ ਦਾ ਦਿਲ ਆ ਸੜਦਾ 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 ਸੜਦਾ।
ਉਹ ਕੋਈ ਨਹੀਂ ਪੁੱਤ, ਜਿੰਨਾ ਚਿਰ ਸਰਪੰਚ ਆਉਂਦਾ ਨਾ, ਇਹਦਾ ਮੁਜਰਾ ਤੇ ਵੇਖੋ ਉਹਨਾਂ ਚਿਰ। ਕੋਈ ਗੱਲ ਨਹੀਂ, ਕਰਨ ਦੋ ਇਹਨੂੰ ਲੱਛਣ ਕੀ ਕਰਦਾ ਏ।
ਦਾਰਾ ਸਿੰਘ ਜੀ। ਓਏ ਇਹਨਾਂ ਦੇ ਕੋਈ ਕੁੰਡੀ ਕਾਂਡੀ ਵੀ ਨਹੀਂ ਰੱਖੀ ਬੂਹੇ ਨੂੰ, ਬੰਦਾ ਖੜਕਾਵੇ ਕੀ? ਚੱਲ ਜੋ ਵਜਿਆ ਉਹ ਖੜਕਾ ਲੈਨੇ ਆ ਫਿਰ। ਦਾਰਾ ਸਿੰਘ ਜੀ,
ਉਹ ਲੈ ਸਰਪੰਚ ਹੋਣੀ ਵੀ ਆ ਹੀ ਗਏ ਸੀ, ਉੱਠ ਤਾਂ।
ਸਰਪੰਚ ਪਾਪਾ ਸਰਪੰਚ
ਆ ਜਾਓ ਮੁੰਡਿਓ, ਆ ਜਾਓ, ਆ ਜਾਓ।
ਆਹੋ ਆ ਗਿਆ ਸਰਪੰਚ ਪਾਪਾ ਆ ਜਾ।
ਚਲੋ
ਹੁਣੇ ਉਹ ਜੀ ਦੁੱਧ ਪਾਣੀ ਦਾ ਪਾਣੀ, ਹੁਣੇ ਉਹ ਜੀ ਦੁੱਧ ਪਾਣੀ ਦਾ ਪਾਣੀ, ਸ਼ਰੀਕਾਂ ਨੂੰ ਹਰਾ ਦੇ ਮਾਤਾ ਰਾਣੀ, ਸ਼ਰੀਕਾਂ ਨੂੰ ਹਰਾ ਦੇ ਮਾਤਾ ਰਾਣੀ, ਦੋ ਕਰੋੜ। ਪਾਪਾ ਵੇਖਿਆ ਪੰਡ ਚੁੱਕੀ ਆਉਣ ਦੇ।
ਆ ਗਿਆ ਆ ਗਿਆ
ਦਾਰਾ ਸਿਆ, ਆ ਚੁੱਕੋ ਵੀ ਆਪਣੀ ਲਾਟਰੀ।
ਹਾਂ ਉਹ ਐਚ ਆ ਲਾਟਰੀ
ਇੱਥੇ ਹੀ ਆ ਗਏ, ਹੋਰ ਇਹ ਚ ਕੁੱਤਾ ਬੱਧਾ।
ਪਾਪਾ, ਐਚ ਹੀ ਦੋ ਕਰੋੜ।
ਪੁੱਤ। ਬੁੱਧੂ, ਮੈਂ ਕਿਤੇ ਸੁਣਿਆ ਸੀ ਵੀ ਰੱਬ ਜਦੋਂ ਵੀ ਦਿੰਦਾ ਵਾ ਨਾ, ਛੱਪੜ ਫਾੜ ਕੇ ਹੀ ਦਿੰਦਾ ਵਾ, ਭਾਰਾ ਤੱਪੜ ਪਾੜ ਕੇ ਤੇ ਪਹਿਲੀ ਵਾਰੀ ਵੇਖਿਆ ਵਾ।
ਹਾਂਜੀ ਮਾਰ।
ਤੱਪੜ ਚ ਲਾਟਰੀ।
ਪਾਪਾ, ਤੱਪੜ ਵੀ ਗੋਹੇ ਵਾਲਾ ਹੀ।
ਹਾਂ
ਓਏ ਚੁੱਪ ਕਰ, ਤੈਨੂੰ ਬਹੁਤ ਪਤਾ ਵਾ।
ਦੱਸੋ ਸਰਪੰਚ ਸਾਹਿਬ, ਕੀ ਗੱਲ ਆ?
ਤੁਹਾਡੀ ਲਾਟਰੀ ਨਿਕਲੀ ਸੀ ਤੇ ਅਸੀਂ ਲਾਟਰੀ ਲੈ ਕੇ ਆਏ ਆ, ਬੁੱਧ ਨੂੰ ਦੱਸਿਆ ਸੀ। ਆ ਚੁੱਕੋ ਲਾਟਰੀ ਤੇ ਤਾਰਦਾ ਤੁਹਾਡੀਆਂ ਵੋਟਾਂ ਦਾ ਮੁੱਲ। ਹੁਣ ਨਾ ਕਿਉਂ ਸਰਪੰਚ ਮਾੜਾ ਵਾ। ਆ ਦੱਸੋ ਹੁਣ ਕਿੱਥੇ ਰੱਖੀਏ?
ਸਰਪੰਚ ਸਾਹਿਬ ਇੱਥੇ ਇੱਥੇ ਰੱਖ ਦੋ, ਠੰਡ ਪਾ ਦੋ ਕਲੇਜੇ ਤੇ ਰੱਖ ਕੇ।
ਬਹਿ ਆ ਚੁੱਪ ਕਰਕੇ, ਛਾਤੀ ਤੇਰੀ ਤੇ ਹੋਰ ਨਾ ਠੰਡ ਪਾ ਦਈਏ। ਸਰਪੰਚ ਸਾਹਿਬ, ਵੈਸੇ ਦੋ ਕਰੋੜ ਆਇਆ ਵਾ?
ਓਏ ਆਹੋ, ਸੱਚੀ ਆਇਆ ਵਾ, ਤਾਂ ਉਹਦੇ ਚੋਂ ਹੀ ਆਈ ਹੈ ਤੁਹਾਡੀ ਲਾਟਰੀ।
ਆਏ ਓ ਬੁੱਧੂ ਜੀਂਦਾ ਰਿਹਾ, ਮੇਰਾ ਸੀਨਾ ਸਾੜ ਦੇ ਮੇਰਾ। ਹਾਏ ਦੋ ਕਰੋੜ ਆ ਗਿਆ, ਦੋ ਕਰੋੜ।
ਉਹ ਰੁਕੋ ਰੁਕੋ ਸਰਪੰਚ ਸਾਹਿਬ, ਦੋ ਕਰੋੜ ਆਇਆ ਕਾਹਦਾ ਵਾ?
ਹਾਂ
ਦੋ ਕਰੋੜ ਗ੍ਰਾਂਟ ਆਈ ਆ ਪਿੰਡ ਦੀ, ਉਹਦੇ ਵਿੱਚੋਂ ਤੇ ਇਹ ਲਾਟਰੀ ਆਈ ਆ ਇਹਨਾਂ ਦੀ।
ਪਿੰਡ ਨੂੰ ਗ੍ਰਾਂਟ ਆਈ ਆ? ਓਏ ਸਾਡਾ ਨਹੀਂ ਦੋ ਕਰੋੜ ਆਇਆ।
ਤੁਹਾਡੇ ਇਕੱਲਿਆਂ ਦੇ ਤੁਸੀਂ ਮਾਮੇ ਲੱਗਦੇ ਨੇ, ਸਾਰੇ ਪਿੰਡ ਦੀ ਆਈਆਂ ਲਾਟਰੀਆਂ।
ਉਹ ਬੁੱਧੂਆ, ਰੱਬ ਕਰਕੇ ਤੂੰ ਮਰ ਹੀ ਜਾਵੇ, ਉਹ ਕੁੜੀ ਹੋਇਆ ਮੈਨੂੰ ਟੈਗ ਹੋ ਚੱਲੇ ਹੁਣ।
ਹੋਰ ਸੱਦ ਸ਼ਰੀਕਾਂ ਨੂੰ ਪੈ ਗਿਆ ਨਾ ਦੋ ਕਰੋੜ ਦਾ ਘਾਟਾ। ਤੈਨੂੰ ਕਿੰਨੇ ਕਿਹਾ ਸੀ ਬੁੱਧੂਆ? ਉਹ ਮੈਨੂੰ ਤਾਂ ਇਹਨੇ ਕਿਹਾ ਸੀ ਵੈਲੀ ਜਣੇ।
ਕਿਉਂ ਬੈਲੀਆ, ਤੂੰ ਕਿਹਾ ਸੀ?
ਉਹ ਮੈਂ ਨਹੀਂ ਇਹਨੂੰ ਕੁਛ ਵੀ ਕਿਹਾ, ਸ਼ਦਾਈ ਜਿਹਾ ਹੈਗਾ ਸਰਪੰਚ ਸਾਹਿਬ। ਉਹ ਮੈਂ ਵੀ ਇਹਨੂੰ ਲਾਟਰੀ ਕਿਹਾ ਸੀ।
ਫੇਰ ਇਹ ਦੋ ਕਰੋੜ ਦਾ ਕੀ ਰੌਲਾ?
ਉਹ ਤਾਇਆ ਜੀ, ਰੌਲਾ ਕੋਈ ਨਹੀਂ ਆ, ਰੌਲਾ ਸਾਰਾ ਨਪੜਤਾ ਦਾ। ਜੇ ਚਾਰ ਅੱਖਰ ਤੁਸੀਂ ਪੜ੍ਹੇ ਹੁੰਦੇ ਤੇ ਗਾਂਹ ਤੁਹਾਡੇ ਨਿਆਣੇ ਵੀ ਪੜ੍ਹਦੇ।
ਹੋਰ ਕਰਾ ਬੇਇੱਜ਼ਤੀ।
ਓਏ
ਉਹ ਜਿਹੋ ਜਿਹੇ ਤੁਸੀਂ, ਜਿਹੋ ਜਿਹਾ ਤੁਹਾਡਾ ਸਰਪੰਚ ਆ।
ਜਿਹੋ ਜਿਹੇ ਗਾਉਣ ਵਾਲੇ, ਉਹੋ ਜਿਹੇ ਵਜਾਉਣ ਵਾਲੇ ਆ।
ਗੱਲ ਤੇ ਪੁੱਤ ਤੇਰੀ ਸਹੀ ਆ। ਸਰਪੰਚ ਸਾਹਿਬ, ਆਹ ਤੇ ਵਿਖਾਓ, ਆ ਤੱਪੜ 'ਚ ਕਿਹੜੀ ਬਲਾ ਲਿਆਂਦੀ ਤੁਸੀਂ ਵਲੇੜ ਕੇ?
ਉਹ ਤੱਪੜ 'ਚ ਕਿਹੜਾ ਬਾਂਦਰ ਬੰਨਿਆ ਵਾ, ਵਿਖਾਓ ਮੁੰਡਿਓ ਖੋਲ ਕੇ ਕੀ ਆ।
ਹਾਏ, ਤੇ ਆ ਕੀ ਆ?
ਉਹ ਸਰਪੰਚਾ, ਆ ਕੀ?
ਤੇ ਇਹੋ ਹੀ ਆ ਲਾਟਰੀ।
ਇਹ ਕਿਹੜੀ ਗੱਲੋਂ?
ਉਹ ਜਿੱਦਾਂ ਸਰਕਾਰ ਰਾਸ਼ਨ ਨਹੀਂ ਦਿੰਦੀ ਖਾਣ ਨੂੰ, ਉਦਾਂ ਸਰਕਾਰ ਨੇ ਸਕੀਮ ਚਲਾਈ ਆ ਇਹਦੀ ਵੀ।
ਹਾਂ, ਅੱਛਾ।
ਇਹ ਵੀ ਘਰ ਘਰ ਆਉਣ ਡਈਆਂ ਵਾ।
ਵਾਹ ਬਈ, ਆ ਵੀ ਸਹੀ ਆ ਪਾਪਾ ਜੀ। ਵੈਸੇ ਸਰਕਾਰ ਨਾਲੇ ਆਂਦੀ ਹੋਣੀ ਖਾਣ ਨੂੰ ਤੇ ਦੇਣੀ ਡਈ ਆ, ਤੇ ਕੱਢਣ ਨੂੰ ਆ ਜੁਗਾੜ ਜਿਹਾ ਦੇਤਾ ਵਾ ਕਿ ਖਾਈ ਜਾਓ ਤੇ ਕੱਢੀ ਜਾਓ, ਖਾਈ ਜਾਓ ਤੇ ਕੱਢੀ ਜਾਓ।
ਉਹ ਚੁੱਪ ਓਏ। ਆ ਸੁਣਿਆ ਨਾ ਹੁਣੇ ਮੁੰਡੇ ਨੇ ਕੀ ਕਿਹਾ? ਚਾਰ ਜਮਾਤਾਂ ਤੋਂ ਪੜਿਆ ਹੁੰਦਾ ਨਾ ਤੇ ਅੱਜ ਆਹ ਦਿਨ ਨਾ ਵੇਖਣੇ ਪੈਂਦੇ। ਨਾਲੇ ਸਰਪੰਚਾ ਯਾਰ, ਤੂੰ ਵੀ ਕਹਿ ਸਰਕਾਰ ਨੂੰ ਵੀ ਸਾਨੂੰ ਆਹ ਫ੍ਰੀ ਵਾਲੀਆਂ ਚੀਜ਼ਾਂ ਨਹੀਂ ਚਾਹੀਦੀਆਂ ਤੁਹਾਡੀਆਂ।
ਹਾਂ।
ਉਹ ਸਾਡੀ ਪੜ੍ਹਾਈ ਫ੍ਰੀ ਕਰੋ, ਸਾਡਾ ਮੈਡੀਕਲ ਫ੍ਰੀ ਕਰੋ। ਉਹ ਇਥੇ ਬੱਚੇ ਵੀ ਰੋਣ ਡਏ ਤੇ ਬੁੱਢੇ ਵੀ ਰੋਣ ਡਏ।
ਓ ਜੀ ਓ ਪਾਪਾ, ਆਹ ਗੱਲ ਕੀਤੀ ਤੂੰ ਘੈਂਟ। ਨਾਲੇ ਫ੍ਰੀ ਦੀਆਂ ਚੀਜ਼ਾਂ ਕੌਣ ਛੱਡਦਾ ਵਾ? ਫ੍ਰੀ ਫ੍ਰੀ ਦੇ ਚੱਕਰ 'ਚ ਤੇ ਸਾਰਿਆਂ ਪੜ ਜਾਣਾ ਵਾ।
ਆਹੋ, ਨਾਲੇ ਪੁੱਤ ਸਾਡਾ ਬੁੱਢੇ ਠੇਰਿਆਂ ਦਾ ਇਲਾਜ ਹੋ ਜਾਊਗਾ ਫ੍ਰੀ।
ਹਾਂ।
ਹੈਂ,
ਉਹ ਹੁਣ ਇਹ ਦੱਸੋ ਇਹਦਾ ਕੀ ਕਰਨਾ ਵਾ?
ਸਵੇਰ ਦਾ ਮੁੰਡਾ ਸਾਡਾ ਨਾਚ ਨਾਚ ਕੇ ਕਮਲਾ ਹੋ ਗਿਆ ਵੀ ਲਾਟਰੀ ਨਿਕਲੀ, ਦੋ ਕਰੋੜ ਦੀ ਲਾਟਰੀ ਨਿਕਲੀ ਆ, ਤੇ ਤੂੰ ਲਿਆ ਕੇ ਟੱਟੀ ਮਾਰੀ ਉਹ ਸਾਡੇ ਮੱਥੇ 'ਚ। ਲੈ ਜਾ ਆਪਣੀ ਟੱਟੀ ਚੁੱਕ ਕੇ ਇਥੋਂ, ਨਿਕਲ ਜਾ।